ਗੱਲ ਦਾ ਫੈਸਲਾ ਕਰੂਗੀ, ਨਿਬੇੜਾ ਕਰੂਗੀ। ਭਾਈ, ਪੰਜਾਬ ਦੇ ਹਜ਼ਾਰਾਂ ਲੱਖਾਂ ਪੈਨਸ਼ਨਰਾਂ ਤੇ ਮੁਲਾਜ਼ਮਾਂ ਨੇ ਇਸ ਗੱਲ ਦਾ ਫੈਸਲਾ ਕਰ ਲਿਆ ਬਈ ਜੇ ਰਹਿੰਦੇ ਇੱਕ ਸਾਲ ਦੇ ਅੰਦਰ ਸਾਡੀਆਂ ਸਾਰੀਆਂ ਸਮੱਸਿਆਵਾਂ ਦਾ ਨਿਬੇੜਾ ਨਾ ਕੀਤਾ, ਤਾਂ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਤੁਹਾਡੀ ਸਰਕਾਰ ਦੀ ਮੰਜੀ ਨੂੰ ਮੂਧੀ ਮਾਰ ਕੇ ਰੱਖ ਦੇਣਗੇ। ਅੱਜ ਦੀ ਰੈਲੀ ਇਸ ਕਰਕੇ ਹੋ ਰਹੀ ਹੈ ਕਿ ਇਹਨਾਂ ਲੋਕਾਂ ਨੇ ਬਹੁਤ ਵੱਡਾ ਵਾਅਦਾ ਕੀਤਾ ਕਿ ਤੁਹਾਨੂੰ ਪੁਰਾਣੀ ਪੈਨਸ਼ਨ ਦਿੱਤੀ ਜਾਊਗੀ। ਇਹ ਕਿਹਾ ਸੀ ਭਈ ਤੁਹਾਨੂੰ ਤਾਂ ਕੋਈ ਧਰਨਿਆਂ ਤੇ ਮੁਜ਼ਾਹਰਿਆਂ ਦੀ ਲੋੜ ਹੀ ਨਹੀਂ ਪੈਣੀ, ਪਰ ਅੱਜ ਹਾਲਾਤ ਕਿਸ ਤਰ੍ਹਾਂ ਦੇ ਬਣੇ ਹੋਏ ਨੇ ਪੰਜਾਬ ਦੇ ਅੰਦਰ। ਪੰਜਾਬ ਦਾ ਵਿੱਤ ਮੰਤਰੀ ਕਹਿੰਦਾ ਵੀ ਜਦੋਂ ਅਸੀਂ 1 ਤਾਰੀਖ ਨੂੰ ਤਨਖਾਹਾਂ ਦੇਣੀਆਂ ਹੁੰਦੀਆਂ, ਤਨਖਾਹਾਂ ਮੁਲਾਜ਼ਮਾਂ ਦੀਆਂ, ਤਾਂ ਸਾਡਾ ਤਰਾਹ ਨਿਕਲ ਜਾਂਦਾ, ਤਰਾਹ, ਬਈ ਅਸੀਂ ਤਨਖਾਹਾਂ ਕਿਵੇਂ ਦਿਆਂਗੇ, ਸਾਰਾ ਖਜ਼ਾਨਾ ਮੁਲਾਜ਼ਮ ਲੁੱਟ ਕੇ ਖਾ ਰਹੇ ਨੇ। ਇਹ ਵਿੱਤ ਮੰਤਰੀ ਦੇ ਬਿਆਨ ਨੇ। ਔਰ ਅਸੀਂ ਇਹ ਦੇਖ ਰਹੇ ਹਾਂ ਬਈ ਹਜ਼ਾਰਾਂ ਕੱਚੇ ਮੁਲਾਜ਼ਮ, ਜਿਨ੍ਹਾਂ ਨੂੰ ਇਹ ਆਸ ਸੀ ਬਈ ਸਾਨੂੰ ਪੱਕਿਆਂ ਕੀਤਾ ਜਾਊਗਾ, ਸਾਨੂੰ ਇਸ ਗੱਲ ਦੀ ਆਸ ਸੀ ਵੀ ਸਾਡੇ ਉਹ 3 ਦਰਜਨ ਦੇ ਕਰੀਬ ਭੱਤੇ, ਪੇਂਡੂ ਭੱਤਾ, ਪੈਟਰੋਲ ਭੱਤਾ, ਹੋਰ ਕਿੰਨੀ ਤਰ੍ਹਾਂ ਦੇ ਭੱਤੇ ਜਿਹੜੇ ਸਰਕਾਰ ਨੇ ਖੋਹੇ ਸੀ, ਉਹ ਬਹਾਲ ਕੀਤੇ ਜਾਣਗੇ। ਪਰ ਇਹ ਸਰਕਾਰ ਨੇ ਕੁਝ ਵੀ ਬਹਾਲ ਨਹੀਂ ਕੀਤਾ। ਕਦੇ ਬਹਾਲ ਕਰਨ ਦੀ ਗੱਲ ਨਹੀਂ, ਇੱਕ ਮੀਟਿੰਗ ਕੀਤੀ ਹੈ ਫਗਵਾੜੇ ਦੇ ਅੰਦਰ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਨਾਲ ਮੁੱਖ ਮੰਤਰੀ ਨੇ। ਬਿਜਲੀ ਬੋਰਡ ਦੀਆਂ ਤੇ ਹੋਰ ਕਿੱਡੇ ਵੱਡੇ ਵੱਡੇ ਸ਼ਹਿਰਾਂ ਦੀਆਂ ਜਾਇਦਾਦਾਂ ਵੇਚਣ ਦੀ ਤਿਆਰੀ ਹੈ। ਜਦੋਂ ਅਮਲੀ ਜਿਹੜਾ ਹੈ, ਉਹਦਾ ਸਾਰਾ ਕੁਝ ਨਿਬੜ ਜਾਂਦਾ ਹੈ, ਘਰ ਦੇ ਭਾਂਡੇ ਵੇਚਣੇ ਸ਼ੁਰੂ ਕਰ ਦਿੰਦਾ ਹੈ। ਹੁਣ ਭਾਂਡੇ ਵੇਚਣ ਦੀ ਤਿਆਰੀ ਕੀਤੀ ਜਾ ਰਹੀ ਹੈ ਪੰਜਾਬ ਦੇ। ਪਰ ਅੱਜ ਹਜ਼ਾਰਾਂ ਮੁਲਾਜ਼ਮ ਤੇ ਪੈਨਸ਼ਨਰ ਇਹ ਕਹਿਣ ਲਈ ਆਏ ਨੇ ਬਈ ਅਸੀਂ ਇਹ ਸਾਰਾ ਕੁਝ ਪੰਜਾਬ ਦੇ ਅੰਦਰ ਨਹੀਂ ਹੋਣ ਦੇਣਾ। ਕਿਸਾਨਾਂ ਦੇ ਜ਼ਮੀਨਾਂ ਦੀ ਜਿਹੜੀ ਇਹਨਾਂ ਨੇ ਐਕਟ ਬਣਾਇਆ ਸੀ ਸੀਲਿੰਗ, ਉਹਨੂੰ ਰੱਦ ਕਰ ਦਿੱਤਾ ਹੈ। ਪਿੱਛੇ ਮੁੜਨ ਦਾ ਇਹਨਾਂ ਦਾ ਸਰਕਾਰ ਦਾ ਇੱਕ ਇਤਿਹਾਸ ਹੈ। ਸੋ ਆਪਾਂ ਸਾਰੇ ਇਕੱਠੇ ਹੋਈਏ। ਅੱਜ ਦਾ ਇਕੱਠ ਇਹ ਗੱਲ ਸਾਬਤ ਕਰੂਗਾ ਵੀ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰਾਂ ਨੇ ਹੁਣ ਤਹੱਈਆ ਕਰ ਲਿਆ ਕਿ ਅਸੀਂ ਕਰੋ ਜਾਂ ਮਰੋ ਦੀ ਲੜਾਈ ਲੜਾਂਗੇ। ਸੋ ਇਹ ਨਹੀਂ ਕਹਿੰਦਾ ਹੋਇਆ ਮੈਂ Council of Diploma Engineer Punjab ਵੱਲੋਂ ਸਰਕਾਰ ਨੂੰ ਇਸ ਗੱਲ ਦੀ ਚੇਤਾਵਨੀ ਦਿੰਦਾ, ਸਰਕਾਰ ਕੰਨ ਤੇ ਲਿਖਿਆ ਪੜ੍ਹੇ, ਇੱਕ ਸਾਲ ਦਾ ਸਮਾਂ ਬਾਕੀ ਹੈ, ਨਹੀਂ ਤਾਂ ਫਿਰ ਮੰਜੀਆਂ ਮੂਧੀਆਂ ਕਰਨ ਨੂੰ ਆਹ ਲੱਖਾਂ ਲੋਕ ਤਿਆਰ ਨੇ। ਜੈ ਜਨਤਾ ਜਿੱਤ ਲੜਦੇ ਹੋਏ ਲੋਕਾਂ ਦੀ।